ਪੰਜਾਬ ਵਿਧਾਨ ਸਭਾ ਚੋਣਾਂ ਨੂੰ ਮਹਿਜ਼ ਕੁਝ ਹੀ ਦਿਨਾਂ ਦਾ ਸਮਾਂ ਬਚਿਆ ਹੈ ਅਤੇ ਇਸ ਦੇ ਵਿੱਚ ਹਰ ਉਮੀਦਵਾਰ ਆਪਣੇ ਪਰਿਵਾਰ ਵਾਲਿਆਂ ਨੂੰ ਵੀ ਚੋਣ ਪ੍ਰਚਾਰ ਦੇ ਵਿੱਚ ਲਗਾ ਕੇ ਆਪਣੀ ਹਿਮਾਇਤ ਪੱਕੀ ਕਰਨ ਦਾ ਪੂਰਾ ਹਰ ਹਿਲਾ ਵਸੀਲਾ ਅਪਣਾ ਰਿਹਾ ਹੈ। ਅਤੇ ਤੁਹਾਨੂੰ ਦੱਸ ਦਈਏ ਕਿ ਇਸੇ ਤਹਿਤ ਬਟਾਲਾ ਹਲਕੇ ਤੋਂ ਅਕਾਲੀ ਦਲ ਦੇ ਉਮੀਦਵਾਰ ਲਖਬੀਰ ਸਿੰਘ ਲੋਧੀਨੰਗਲ ਨੇ ਵੀ ਅਜਿਹਾ ਚੋਣ ਪ੍ਰਚਾਰ ਸ਼ੁਰੂ ਕੀਤਾ, ਜਿਸ ਵਿੱਚ ਕਿ ਉਹਨਾਂ ਦਾ ਪੁੱਤਰ, ਉਹਨਾਂ ਦੀ ਧੀ ਅਤੇ ਉਹਨਾਂ ਦੀ ਨੂੰਹ ਚੋਣ ਮੈਦਾਨ ਵਿੱਚ ਚੋਣ ਪ੍ਰਚਾਰ ਲਈ ਉਤਰੇ ਨੇ ਅਤੇ ਘਰ ਘਰ ਜਾ ਕੇ ਲੋਕਾਂ ਕੋਲੋਂ ਵੋਟਾਂ ਮੰਗੀਆਂ ਜਾ ਰਹੀਆਂ ਨੇ। ਅਪੀਲ ਕੀਤੀ ਜਾ ਰਹੀ ਹੈ ਅਕਾਲੀ ਦਲ ਨੂੰ ਜਿਤਾਉਣ ਦੀ, ਲਖਬੀਰ ਸਿੰਘ ਲੋਧੀਨੰਗਲ ਦੇ ਹੱਕ ਵਿੱਚ ਵੋਟਾਂ ਮੰਗੀਆਂ ਜਾ ਰਹੀਆਂ ਨੇ। ਅਰਸ਼ਪ੍ਰੀਤ ਕੌਰ ਅਤੇ ਅਮਨਪ੍ਰੀਤ ਕੌਰ ਨੇ ਇੱਥੇ ਵੋਟਾਂ ਮੰਗਦਿਆਂ ਹੋਇਆਂ ਇਹ ਵੀ ਦਾਅਵਾ ਕੀਤਾ ਕਿ ਇਸ ਵਾਰ ਲੋਕਾਂ ਦੀ ਹਿਮਾਇਤ ਉਹਨਾਂ ਨੂੰ ਮਿਲ ਰਹੀ ਹੈ ਅਤੇ ਉਹ ਵੱਡੇ ਪੱਧਰ ਤੇ ਜਿੱਤ ਦਰਜ ਕਰਨਗੇ।
ਅੱਜ ਅਸੀਂ ਸਰਦਾਰ ਲਖਵੀਰ ਸਿੰਘ ਲੋਧੀਨੰਗਲ ਦੇ ਘਰੋਂ ਉਹਨਾਂ ਦੀਆਂ ਬੇਟੀਆਂ ਅੱਜ ਕੈਂਪੇਨਿੰਗ ਕਰਨ ਆਏ ਆ ਤੇ ਅਸੀਂ ਲੋਕਾਂ 'ਚ ਜਾ ਕੇ ਦੇਖ ਰਹੇ ਆ, ਬਹੁਤ ਉਤਸ਼ਾਹ ਆ ਲੋਕਾਂ 'ਚ, ਬਹੁਤ ਸਪੋਰਟ ਆ ਐਂਡ ਸਾਨੂੰ ਪੂਰੀ ਉਮੀਦ ਆ ਕਿ ਅਸੀਂ ਬਹੁਤ ਵੱਡੀ ਲੀਡ ਦੇ ਨਾਲ ਜਿੱਤਾਂਗੇ। ਬਹੁਤ ਅੱਛਾ, ਬਹੁਤ ਪਿਆਰ ਦੇ ਨਾਲ ਲੋਕਾਂ ਨੇ ਸਾਨੂੰ welcome ਕੀਤਾ, ਬਹੁਤ ਹੀ ਜ਼ਿਆਦਾ ਉਤਸ਼ਾਹ ਆ ਤੇ ਸਾਰੇ ਲੋਕ ਅਕਾਲੀ ਦਲ ਦੇ ਨਾਲ, ਬੀਜੇਪੀ ਦੇ ਨਾਲ ਨੇ।
ਬਹੁਤ ਬਹੁਤ ਅੱਛਾ
ਬਹੁਤ ਅੱਛਾ ਫੀਲ ਕਰ ਰਹੇ ਆ, ਲੋਕਾਂ ਨੇ ਜਿਵੇਂ ਸਾਨੂੰ welcome ਕੀਤਾ, ਸਾਡੇ ਨਾਲ ਤੁਰੇ ਨੇ। ਤੁਸੀਂ ਦੇਖ ਸਕਦੇ ਹੋ ਕਿੰਨੇ ਜਣੇ ਸਾਡੇ ਨਾਲ ਨੇ, ਸਪੋਰਟ ਸਾਨੂੰ ਪੂਰੀ ਹੈਗੀ ਆ ਤੇ ਸਾਨੂੰ ਇਸ ਚੀਜ਼ ਦੀ ਬਹੁਤ ਜ਼ਿਆਦਾ ਸਪੋਰਟ ਆ ਤੇ ਤੀਜੀ ਵਾਰੀ ਸਰਕਾਰ ਤਾਂ ਡੈਫੀਨੇਟਲੀ ਬਣੇਗੀ ਸਾਡੀ, There is no doubt.
ਬਣੇਗੀ ਜੀ, ਹਾਂਜੀ। ਤੇ ਮੈਂ ਸਰਦਾਰ ਲਖਬੀਰ ਸਿੰਘ ਜੀ ਦੀ ਵੱਡੀ ਬੇਟੀ ਹਾਂ ਤੇ ਸਾਨੂੰ ਲੋਕਾਂ 'ਚ ਬਹੁਤ ਉਤਸ਼ਾਹ ਤੇ ਜੋਸ਼ ਮਿਲ ਰਿਹਾ, ਲੋਕੀ ਸਾਡੇ ਨਾਲ ਤੁਰ ਰਹੇ ਨੇ ਤੇ ਕਾਫੀ ਹੁੰਗਾਰਾ ਮਿਲ ਰਿਹਾ ਲੋਕਾਂ ਦਾ ਤੇ ਬਹੁਤ ਹੀ welcome, ਬਹੁਤ ਹੀ ਵਧੀਆ welcome ਸਾਨੂੰ ਮਿਲਿਆ ਹੈ ਤੇ ਬਹੁਤ ਹੀ ਅੱਛਾ ਰਿਸਪਾਂਸ ਮਿਲ ਰਿਹਾ ਹੈ ਸਾਨੂੰ।